ਜਿੰਦਾਬਾਦ ਬਹੁਤ ਵਧੀਆ ਜਿੰਦਾਬਾਦ ਸਾਰਾ ਮਜ਼ੂਰ ਇਕਤਾ ਜਿੰਦਾਬਾਦ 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 ਸਾਰਾ ਮਜ਼ੂਰ ਇਕਤਾ ਜਿੰਦਾਬਾਦ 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 ਸਾਡਾ ਇਕਾ ਜਿੰਦਾਬਾਦ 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 ਜਿੱਥੇ ਕਿਸਾਨਾਂ ਨੇ ਆਏ ਧਰਨੇ ਦਾ ਲਾਂਡ ਕੀਤਾ ਸੀ ਉੱਥੇ ਤੁਸੀਂ ਦੇਖ ਸਕਦੇ ਜੇ ਇੱਕ ਜਿਹੜਾ ਬਟਾਲਾ ਦੇ ਵਿੱਚ ਬਟਾਲਾ ਬਾਈਪਾਸ ਹੈ ਜਿਹੜਾ ਕਿਸਾਨਾਂ ਨੇ ਬੰਦ ਕੀਤਾ ਹੋਇਆ ਔਰ ਪੀਆਟੀਸੀ ਦੀ ਬੱਸ ਜਿਹੜੀ ਆ ਉਹਨਾਂ ਦੇ ਵੀ ਨਾਲ ਸਹਿਯੋਗ ਹੈ ਜਿਹੜਾ ਕਿਸਾਨਾਂ ਦੇ ਧਰਨੇ ਦੇ ਵਿੱਚ ਉਹਨਾਂ ਨੇ ਆਪਣੀ ਬੱਸ ਲਗਾ ਕੇ ਜਿਹੜਾ ਰੋਡ ਬੰਦ ਕੀਤਾ ਤਾਂ ਔਰ ਕਿਸਾਨਾਂ ਨੇ ਜਿਹੜੀਆਂ ਅਮਰਜੈਂਸੀ ਸੇਵਾਵਾਂ ਸਾਰੀਆਂ ਅਮਰਜੈਂਸੀ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਔਰ ਆਪਣਾ ਜਿਹੜਾ ਵਿਰੋਧ ਆ ਉਹ ਵੀ ਦਿਖਾਇਆ ਜਾ ਰਿਹਾ ਔਰ ਆਪਾਂ ਗੱਲ ਵੀ ਕਰਦੇ ਕਿਸਾਨਾਂ ਦੇ ਨਾਲ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਗਰਵੇਲ ਸਿੰਘ ਬਲਪੁਰੀਆ ਜੀ ਸਰ ਕੀ ਲੋਡ ਪੈ ਗਈ ਆ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੁਹਾਡੀਆਂ ਕੀ ਗੱਲ ਹੈ ਮੈਂ ਤੇ ਸੈਂਟਰ ਗਵਰਨਮੈਂਟ ਦੀ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਖੇਦੀ ਕਰਦਾ ਇਸ ਗੱਲ ਲਈ ਕਿਉਂਕਿ ਸਮੇਂ ਦੀਆਂ ਸਰਕਾਰਾਂ ਦੋਨੋਂ ਸਰਕਾਰਾਂ ਨੇ ਦੋਨੋਂ ਸਰਕਾਰਾਂ ਨੇ ਆਉਣ ਤੋਂ ਪਹਿਲਾਂ ਦੋਨੋਂ ਸਰਕਾਰਾਂ ਨੇ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੂਗੀ ਤੇ ਅਸੀਂ ਤੁਹਾਨੂੰ ਐਮਐਸਪੀ ਦਾ ਕਾਨੂੰਨ ਦੇਵਾਂਗੇ 23 ਫਸਲਾਂ ਦਾ ਤੁਹਾਨੂੰ ਐਮਐਸਪੀ ਦਾ ਕਾਨੂੰਨ ਬਣਾ ਕੇ ਦੇਵਾਂਗੇ ਉਹ ਲਾਗੂ ਨਹੀਂ ਕੀਤਾ ਜਾ ਰਿਹਾ ਉਹ ਨਹੀਂ ਬਣਾਇਆ ਜਾ ਰਿਹਾ ਉਹਨਾਂ ਵਾਅਦਾ ਕੀਤਾ ਸੀ ਕਿ ਅਸੀਂ ਸੁਆਮੀ ਨਾਥੀ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਂਗੇ ਉਹ ਲਾਗੂ ਨਹੀਂ ਕੀਤੀ ਜਾ ਰਹੀ ਉਹਨਾਂ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਕਰਾਂਗੇ ਉਹ ਨਹੀਂ ਕੀਤੇ ਜਾ ਰਹੇ ਉਹਨਾਂ ਵਾਅਦਾ ਕੀਤਾ ਸੀਗਾ ਕਿ ਹਿੰਦੁਸਤਾਨ ਦੇ 2 ਕਰੋੜ ਦੇ ਪੰਨੋਕਰੀ ਦਵਾਂਗੇ ਉਹ ਨਹੀਂ ਦਿੱਤੀ ਜਾ ਰਹੀ ਔਰ ਅੱਜ ਮਤਲਬ ਸਰਦਾਰ ਜਗਜੀਤ ਸਿੰਘ ਢੱਲੇਵਾਰ ਨੂੰ ਅੱਜ 35 ਦਿਨ ਮਰਨ ਵਰਤੇ ਬਹਿਣ ਲਈ ਮਜਬੂਰ ਹੋਣਾ ਪਿਆ ਤੇ ਮਜਬੂਰ ਕਿਨੇ ਕੀਤਾ ਸੈਂਟਰ ਗਵਰਨਮੈਂਟ ਨੇ ਪੰਜਾਬ ਗਵਰਨਮੈਂਟ ਨੇ ਠੀਕ ਹੈ ਔਰ ਅਸੀਂ ਇਸ ਗੱਲ ਲਈ ਸਮੁੱਚੇ ਪੰਜਾਬ ਦੇ ਲੋਕਾਂ ਦਾ ਚਾਹੇ ਉਹ ਕਿਸਾਨ ਦੀ ਆ ਚਾਹੇ ਉਹ ਮੁਲਾਜ਼ਮ ਨੇ ਚਾਹੇ ਉਹ ਮਜ਼ਦੂਰ ਨੇ ਚਾਹੇ ਉਹ ਦੁਕਾਨਦਾਰ ਨੇ ਧੰਨਵਾਦ ਕਰਦੇ ਵੀ ਉਹਨਾਂ ਨੇ ਅੱਜ ਇਸ ਬੰਦੇ ਵਿੱਚ ਪੂਰਾ ਸਾਥ ਦਿੱਤਾ ਔਰ ਅਸੀਂ ਵੀ ਸ਼ਾਂਤਪੂਰਵਕ ਇਹ ਤਾਂ ਜਿਹੜਾ ਬੰਦ ਕੀਤਾ ਵਾ ਔਰ ਜਿਹੜੀਆਂ ਕੋਈ ਮੈਡੀਕਲ ਸਬਾਵਾਂ ਜਾਂ ਕਿਸੇ ਨੂੰ ਕੋਈ ਕੋਈ ਜਾਦਾ ਪ੍ਰੋਬਲਮ ਹੈ ਗਈ ਆ ਉਹਨਾਂ ਨੂੰ ਨੰਗਰ ਦਿੱਤਾ ਜਾ ਰਿਹਾ ਸੋ ਮੈਂ ਦੇਖਿਆ ਜਾਈ ਤੇ ਸੈਂਟਰ ਸਰਕਾਰ ਕਹਿੰਦੀ ਵੀ ਇਹ ਪੰਜਾਬ ਦੇ ਕਿਸਾਨ ਆ ਬਾਹਰ ਦੇ ਕਿਸਾਨ ਨਹੀਂ ਹੈਗੇ ਬਾਕੀ ਸਟੇਟਾਂ ਦੇ ਕਿਸਾਨ ਕੀ ਲੱਗਦਾ ਬਾਕੀ ਕਿਸਾਨ ਵੀ ਤੁਹਾਡੇ ਨਾਲ ਖਲੋਤੇ ਦੇ ਵੇਖੋ ਮੈਂ ਕਿ ਬੇਨਤੀ ਕਰੂੰਗਾ ਕਿ ਹੁਣ ਇੱਥੇ ਦੇ ਹੀ ਪੰਜਾਬ ਦੇ ਆ ਮਤਲਬ ਹਰਿਆਣੇ ਜਾ ਕੇ ਸਾਰਾ ਜਾ ਕੇ ਵੇਖ ਲੋ ਬਾਰਡਰ ਸੀਲ ਹੋਇਆ ਪਿਆ ਸਭ ਕਿਸਾਨ ਉੱਤੇ ਖੜੇ ਬੈਠੇ ਆ Rajasthan ਜਾ ਕੇ ਬਾਰਡਰ ਵੇਖ ਲੋ ਉੱਥੇ ਬੈਠੇ ਕਿਸਾਨ ਮਤਲਬ ਸ਼ੰਭੂ ਬਾਡਰ ਜਾ ਕੇ ਬੈਠੇ ਉੱਥੇ ਬੈਠੇ ਆ ਤੇ ਜਿੱਥੇ ਦਲੇਵਾਲ ਸਾਹਿਬ ਮਰਦਮਤ ਤੇ ਬੈਠੇ ਆ ਉੱਥੇ ਤੇ 20 25 50 ਹਜ਼ਾਰ ਕਿਸਾਨ ਬੈਠੇ ਆ ਕਈ ਮਤਲਬ 26 ਫਰਵਰੀ ਤੋਂ ਲੈ ਕੇ ਅੱਜ ਤੱਕ ਬੈਠੇ ਆ ਔਰ ਸਮੁੱਚੇ ਹਿੰਦੂ ਜੁਪੀ ਹੋਵੇ ਮਹਾਰਾਟਾ ਹੋਵੇ ਸਾਰੇ ਕਿਸਾਨ ਸਮਰਥਨ ਕੇਰਲਾ ਤੱਕ ਕਿਸਾਨਾਂ ਦੇ ਨਾਲ سپورਟ ਕਰ ਰਹੇ ਆ ਇਹ ਕਿਦਾਂ ਕਹਿ ਰਹੇ ਲੋਕ ਘਬਰਾਹਟ ਕਰ ਰਹੇ ਆ ਕਿਸਾਨੀ ਜਿਹੜੀ ਆ ਜਵਾਨੀ ਜਿਹੜੀ ਆ ਫਸਲ ਜਿਹੜੀ ਆ ਉਹ ਸਾਰਿਆਂ ਨੂੰ ਚਾਹੀਦੀ ਆ ਤੇ ਫਸਲ ਤੋਂ ਬਗੈਰ ਨਸਲਾਂ ਨਹੀਂ ਬਣಾಣੀਆਂ ਕਿਸਾਨੀ ਤੋਂ ਬਿਨਾਂ ਇਹ ਸਾਡਾ ਜਿਹੜਾ ਕ੍ਰਾਂਤੀਕ ਸਾਡੀ ਜਿਹੜੀ ਹਰਿਆਵਦੀ ਕ੍ਰਾਂਤੀ ਆ ਉਹ ਨਹੀਂ ਆਉਣੀ ਸੋ ਇਸ ਕਾਕੇ ਜਿਹੜੇ ਕੋਈ ਮੋਦੀ ਮੀਡੀਆ ਦਾ ਘਬਰਾਹ ਕੁੰ ਪ੍ਰਚਾਰ ਕਰ ਰਿਹਾ ਉਹ ਗਲਤ ਕਰ ਰਿਹਾ ਪੀਆਰਟੀਸੀ ਦੀ ਬੱਸ ਵੀ ਲੱਗੀ ਪੀਆਰਟੀਸੀ ਵਾਲੇ ਵੀ ਸਹਿਯੋਗ ਤਾਂ ਦੇਉਂ ਦਿੱਤਾ ਗਿਆ ਨਾਲ ਸਮੁੱਚੇ ਮਤਲਬ ਚਾਹੇ ਉਹ ਰੋਡਵੇਜ਼ ਕਰਮਚਾਰੀ ਆ ਪੀਆਰਟੀਸ ਵਾਲੇ ਆ ਚਾਹੇ ਉਹ ਮਤਲਬ ਟੂਲ ਪਲਾਜੇ ਵਾਲੇ ਆ ਚਾਹੇ ਉਹ ਅਗਨਵੜੇ ਵਰਕਰ ਆ ਚਾਹੇ ਉਹ ਅਧਿਆਪਕ ਜਥੇਬੰਦੀਆਂ ਵਾ ਚਾਹੇ ਪਟਵਾਰ ਜੂਨੀਅਨ ਜਥੇਬੰਦੀਆਂ ਜਾਨੀ ਸਮੁੱਚੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਇਸ ਬੰਦ ਦੀ ਸਪੋਰਟ ਕੀਤੀ ਆ ਕਿਉਂ ਕੀਤੀ ਆ ਕਿਉਂਕਿ ਸੈਂਟਰਲ ਗਵਰਨਮੈਂਟ ਇਹ ਬਹੁਤ ਵੱਡਾ ਧੱਕਾ ਕਰ ਰਹੀ ਆ ਮੰਗਾ ਨਾਮੰਦ ਕੇ ਕਿਸਾਨੀ ਮੰਗਾ ਨਾਮੰਦ ਕੇ ਵਾਦਾ ਕਰਕੇ ਉਹ ਮੁਕਰ ਰਹੀ ਆ ਇਸ ਕਰਕੇ ਮਤਲਬ ਅਸੀਂ ਸਮੁੱਚੇ ਲੋਕਾਂ ਦਾ ਧੰਨਵਾਦ ਕਰਦੇ ਆ ਆਪਾਂ ਗੱਲ ਵੀ ਕਰਦੇ ਨੇ ਹੋਰ ਹੋ ਕਿਸਾਨ ਆਗੂ ਆ ਸਰ ਕੀ ਨਾਮ ਦਾ ਟਾ ਮੇਰਾ ਨਾਮ ਗੁਰਦੇਵਾਲ ਸਿੰਘ ਆ ਜੀ ਪੰਜਾਬ ਕਿਸਾਨ ਮਜ਼ਦੂਰ ਜੂਨੀਅਨ ਦੇ ਪ੍ਰਧਾਨ ਆ ਜੀ ਪਿੰਡ ਖਵਾਜਾ ਵਰਤਕ ਆ ਜੀ ਦੇਖੋ ਜੀ ਪੰਜਾਬ ਦੇ ਵਿੱਚ ਜਿੰਨੇ ਜੱਥੇ ਬੰਦੇ ਨੇ ਸਭ ਦਾ ਇਹ ਪੂਰਾ ਪੂਰਾ ਸੰਯੋਗ ਹੈ ਜੀ ਸਾਡੇ ਤੋਂ ਕਿਸਾਨ ਤੋਂ ਲੈ ਕੇ ਇੱਕ ਰਿਕਸ਼ੇ ਵਾਲੇ ਤੱਕ ਸਾਨੂੰ ਸੰਯੋਗ ਮਿਲਦਾ ਪਿਆ ਜੀ ਇੱਕ ਰਿਕਸ਼ੇ ਵਾਲਾ ਨਾਰਮਲ ਬੰਦਾ ਸਾਡੇ ਦਿਹਾੜੀਦਾਰ ਬੰਦਾ ਉਦੋਂ ਤੱਕ ਸਾਨੂੰ ਸੰਯੋਗ ਮਿਲਦਾ ਪਿਆ ਹਰ ਸਾਡੀ ਵਸਨੀਕ ਲੋਕਾਂ ਦੀ ਵੰਗੀ ਹੈ ਜਿਹੜੀ ਲੋਕਾਂ ਵਾਸਤੇ ਜਿਹੜਾ ਥੰਮ ਲਗਾਇਆ ਗਿਆ ਹੈ ਨਮਸਕਾਰ ਜੀ ਆ ਜਾਂ ਕਿਸਾਨਾਂ ਦੀ ਖੁਸ਼ੀ ਬਖਸ਼ਣਾ ਵਾਲੇ ਜੀ ਆਪਕੋ ਬਹੁਤ ਬਹੁਤ ਧੰਨਵਾਦ ਜੀ ਮਨ ਵਰਤਨ ਤੇ ਬੈਠੇ ਰਹੇ ਦਿਖਾ ਕੇ ਦੇ ਬਹੁਤ ਬਹੁਤ ਧੰਨਵਾਦ ਜੀ